ਅ, ਪਹਿਲਾਂ ਤੇ ਮੈਂ ਸਲੂਟ ਕਰਦਾ ਹਾਂ ਕਿ Jalandhar ਸ਼ਹਿਰ ਨੂੰ ਇੱਕ ਬਹੁਤ ਹੀ ਯੋਧਾ ਆਫੀਸਰ ਮਿਲੇ ਨੇ, ਸਾਡੇ C P Commissioner of Police Jalandhar Swapan Sharma ji. ਜੋ ਕੰਮ ਅਜੇ ਤੱਕ ਕੋਈ ਨਹੀਂ ਸੀ ਕਰ ਸਕਿਆ, ਉਹ ਜੋ ਕੰਮ ਹੈ ਕੁਝ ਦਿਨਾਂ ਦੇ ਵਿੱਚ ਸਾਡੇ ਸੀਪੀ Jalandhar ਸ਼੍ਰੀ ਸਵਪਨ ਸ਼ਰਮਾ ਜੀ ਨੇ ਕਰ ਦਿੱਤਾ ਆ। ਅੱਜ ਜੇ ਅਸੀਂ ਗੱਲ ਕਰਦੇ ਹਾਂ Jalandhar ਮਾਡਲ ਟਾਊਨ ਦੀ, Jalandhar ਮਾਡਲ ਟਾਊਨ ਪਹਿਲਾਂ ਅਸੀਂ ਜਦੋਂ ਆਂਦੇ ਸੀਗੇ ਤੇ ਆਪਾਂ ਨੂੰ ਜਿਹੜਾ ਚੌਂਕ ਆ ਜਾਂਦਾ ਆ, ਗੁਰੂ ਰਾਮਦਾਸ ਚੌਂਕ ਆਂਦਾ ਆ, ਪਿੱਛੇ ਅਮਰਦਾਸ ਚੌਂਕ ਆਂਦਾ ਆ, ਉੱਥੋਂ ਲੈ ਕੇ ਤੇ ਆਈ ਲਵ Jalandhar ਤੱਕ ਬਹੁਤ ਲੰਬੀ ਲਾਈਨ ਲੱਗੀ ਹੁੰਦੀ ਸੀ ਤੇ ਨਿਕਲਿਆ ਨਹੀਂ ਸੀ ਜਾਂਦਾ। ਹੁਣ ਜੋ ਦੇਖਦਾ ਆ, ਇਹ ਨਹੀਂ ਕਿ ਕਿਤਾਬਾਂ 'ਚ ਜਾਂ ਕਾਗਜ਼ਾਂ 'ਚ ਜਾਂ ਅਖਬਾਰਾਂ 'ਚ ਦੇਖਦਾ ਆ, ਜੋ ਦੇਖਦਾ ਆ, ਲੋਕ ਬਹੁਤ ਰਾਹਤ ਮਹਿਸੂਸ ਕਰ ਰਹੇ ਨੇ ਕਿ ਜੇ ਕੋਈ ਗੱਡੀ ਆਉਂਦੀ ਆ, ਉਹ ਸਿੱਧੀ ਗੱਡੀ ਆਂਦੀ ਆ ਤੇ ਗੱਡੀ ਆਪਣਾ ਕੰਮ ਕਰਕੇ ਚਲੇ ਜਾਂਦੀ ਆ।
Jalandhar ਨਿਵਾਸੀ ਜਿਹੜੇ ਅੱਜ ਬੜੇ ਖੁਸ਼ ਦਿਖ ਰਹੇ ਨੇ। ਜਗ੍ਹਾ ਜਗ੍ਹਾ ਤੇ Jalandhar ਜਾਮ ਲੱਗਦਾ ਸੀ। ਸਾਡੇ ਨਵੇਂ ਸੀਪੀ ਆਏ ਨੇ, ਜਿਨ੍ਹਾਂ ਨੇ ਆ ਕੇ ਸ਼ਰਮਾ ਜੀ ਨੇ ਸ਼ਹਿਰ ਨੂੰ ਬਹੁਤ ਸੁੰਦਰ ਬਣਾਇਆ। ਔਰ ਸਾਡੇ ਮਾਡਲ ਟਾਊਨ ਕੀ, ਪੂਰੇ ਸ਼ਹਿਰ 'ਚ ਹੀ ਜਾਮ ਬੜਾ ਲੱਗਦਾ ਸੀ। ਜਿੱਥੇ ਮਰਜ਼ੀ ਰੇਹੜੀ ਫੜ ਕੇ ਲਾ ਲੈਂਦਾ ਸੀ, ਕੋਈ ਆਂਡਿਆਂ ਵਾਲੀ ਰੇਹੜੀ ਲਾ ਲੈਂਦਾ, ਕਿਸੇ ਨੇ ਕਿੰਨੂਆਂ ਦੀ ਰੇਹੜੀ ਲਾਤੀ, ਕਿਸੇ ਨੇ ਸੇਬਾਂ ਦੀ ਲਾਤੀ, ਜਿੱਥੇ ਮਰਜ਼ੀ ਰੇਹੜੀ ਲਾ ਕੇ ਤੇ ਮਤਲਬ ਉਹ ਪੂਰਾ ਸ਼ਹਿਰ ਜਾਮ ਹੀ ਜਾਮ ਲੱਗਦਾ ਸੀ। ਗੁਰੂ ਅਮਰਦਾਸ ਚੌਂਕ ਤੋਂ ਲੈ ਕੇ ਦੁੱਗਲ ਸਾਹਿਬ ਦੀ ਮੇਰੇ ਖਿਆਲ ਦੁਕਾਨ ਤੱਕ ਅੱਧਾ ਘੰਟਾ ਲੱਗ ਜਾਂਦਾ ਸੀ ਗੱਡੀ ਨੂੰ ਆਉਂਦਿਆਂ ਆਉਂਦਿਆਂ। ਜਿਹੜਾ ਅੱਜ ਕੀ ਸਾਡੇ ਕੋਈ ਜਾਮ ਨਹੀਂ, ਕੋਈ ਕੁਛ ਨਹੀਂ, ਐਨ ਕਲੀਅਰ ਜਿਹੜੀ ਸੜਕ ਮਿਲਦੀ ਆ। ਆ ਜਿਹੜੇ ਛੋਟੇ ਥਰੀ ਵੀਲਰ ਚੱਲਣ ਦੇ ਆ, ਇਹਨਾਂ ਦਾ ਵੀ ਥੋੜਾ ਦੇਖੋ, ਇਹ ਵੀ ਜਗ੍ਹਾ ਜਗ੍ਹਾ ਤੇ ਗੱਡੀ ਖੜੀ ਕਰਕੇ ਜਾਮ ਲਾ ਦਿੰਦੇ। ਪਰ ਜਦੋਂ ਦੇ ਸੀਪੀ ਸਾਹਿਬ ਆਏ ਆ, ਸਾਡੇ Jalandhar ਨੂੰ ਸੁੰਦਰ ਬਣ ਗਿਆ ਔਰ ਵਧੀਆ ਕੰਮ ਚੱਲ ਰਿਹਾ। ਸਾਰੇ ਪੁਲਿਸ ਸਾਹਿਬਾਨ ਵਧੀਆ ਤਰੀਕਾ ਨਾਲ ਕੰਮ ਕਰ ਰਹੇ ਆ, ਕਿਸੇ ਥਾਣੇ 'ਚ ਕੋਈ ਦਿੱਕਤ ਨਹੀਂ ਆ ਰਹੀ। ਅਸੀਂ ਕਹਿੰਦੇ ਹਾਂ ਸਾਨੂੰ ਇਦਾਂ ਦੇ ਅਫਸਰ ਹਰ ਸ਼ਹਿਰ 'ਚ ਮਿਲਣ, ਜਿਹੜੇ ਹਰ ਸ਼ਹਿਰ ਦੀ ਸੁੰਦਰਤਾ ਜਿਹੜੀ ਆ ਬਣੀ ਰਵੇ।
ਮੈਂ ਸੀਪੀ ਸਾਹਿਬ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ, ਜਿਹੜੀ ਇਹਨਾਂ ਨੇ ਜਿਹੜੀ ਟ੍ਰੈਫਿਕ ਦੀ ਸਮੱਸਿਆ ਉਹਨੂੰ ਸੋਲਵ ਕਰਾਇਆ। ਜਦੋਂ ਸਾਡੇ ਪ੍ਰਧਾਨ ਸਾਹਿਬ ਨੇ ਕਿਹਾ, ਅਸੀਂ ਦਿਲੋਂ ਮਾਡਲ ਟਾਊਨ ਐਸੋਸੀਏਸ਼ਨ ਵੱਲੋਂ ਧੰਨਵਾਦ ਕਰਦੇ ਹਾਂ। ਨਹੀਂ ਤਾਂ ਸਾਨੂੰ ਅੱਗੇ ਜਗ੍ਹਾ ਜਗ੍ਹਾ ਤੇ ਰੇਹੜੀਆਂ ਨਜ਼ਰ ਆਉਂਦੀਆਂ ਸੀਗੀਆਂ, ਟ੍ਰੈਫਿਕ ਦੀ ਸਮੱਸਿਆ ਸੀ ਬਹੁਤ ਜ਼ਿਆਦਾ। ਉਹਦੇ ਲਈ ਸਾਡਾ ਜਿਹੜਾ ਟ੍ਰੈਫਿਕ ਸਮੱਸਿਆ ਬਿਲਕੁਲ ਸੁਧਾਰ ਦਿੱਤੀ ਕਮਿਸ਼ਨਰ ਸਾਹਿਬ ਨੇ। ਉਹਦੇ ਲਈ ਸਾਡਾ ਮੇਰਾ ਮੈਂ ਪ੍ਰਿੰਸ ਜੁਨੇਜਾ, ਮੇਰੇ Model Town Market Association, Mobile Association, ਅਸੀਂ ਸੀਪੀ ਸਾਹਿਬ ਨੂੰ ਧੰਨਵਾਦ।